ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਜੀ।
ਹਾਂਜੀ ਵੀਰ ਜੀ, ਆਪਾਂ ਅੱਜ ਤੁਸੀਂ ਵੇਖਦੇ ਹੋ ਬੜਾ ਜ਼ਿਆਦਾ ਰੁਝਾਨ ਸੀ, ਅੱਜ ਤੋਂ ਵੀਹ ਸਾਲ ਪਹਿਲਾਂ ਵੀ ਇਹੋ ਹੀ ਰੁਝਾਨ ਸੀ ਨੌਜਵਾਨਾਂ ਦੇ ਅੰਦਰ ਬਾਹਰ ਜਾਣ ਦਾ?
ਨਹੀਂ ਨਹੀਂ, ਉਹ ਬਹੁਤ ਘੱਟ ਸੀ ਵੈਸੇ, ਵਿਰਲਾ ਵਿਰਲਾ ਸੀ ਆਪਣੇ ਵੱਲ, ਦੁਆਬੇ ਏਰੀਏ 'ਚ ਬਹੁਤ ਸੀ, ਆਪਣੇ ਏਰੀਏ 'ਚ ਬਹੁਤ ਘੱਟ ਸੀ।
ਹੂੰ। ਤੇ ਜਦੋਂ ਅੱਜ ਤੋਂ ਵੀਹ ਸਾਲ ਪਹਿਲਾਂ ਤੁਸੀਂ ਜਾਂਦੇ ਹੋ ਤਾਂ ਤੁਹਾਡੀ ਉਮਰ ਕਿੰਨੀ ਹੋਵੇਗੀ?
ਵੀਹ ਕੁ ਸਾਲ ਹੀ ਸੀ ਉਮਰ ਮੇਰੀ, ਵੀਹ ਹੋਊਗੀ, ਬਾਈ ਸਾਲ ਹੋਊਗੀ, ਕਿਉਂਕਿ ਅੱਜ ਮੇਰੀ ਉਮਰ ਫੋਰਟੀ ਫੋਰ ਦੀ ਹੋ ਗਈ ਹੈ।
ਜੀ। ਤੇ ਕਿਹੜੇ ਤਰੀਕੇ ਨਾਲ ਗਏ ਉਦੋਂ? ਤੇ ਮੈਨੂੰ ਨਹੀਂ ਲੱਗਦਾ ਵੀ ਆਈਲੈਟਸ ਵਾਲਾ ਤੇ ਕਰੇਜ, ਮੈਨੂੰ ਲੱਗਦਾ ਵੀ ਆ ਤਿੰਨ ਚਾਰ ਸਾਲ ਤੋਂ ਜ਼ਿਆਦਾ ਇਹ ਰੁਝਾਨ ਜਿਹਾ ਵਧਿਆ ਸਾਡੇ ਪਿੰਡਾਂ ਦੇ ਲੋਕਾਂ ਦੇ ਵਿੱਚ, ਸਿੱਖਾਂ ਦੇ ਵਿੱਚ ਵੀ। ਉਦੋਂ ਮੈਨੂੰ ਲੱਗਦਾ ਵੀ ਇਹ ਤਰੀਕੇ ਨਹੀਂ ਸਨ ਹੈਗੇ ਸਟੱਡੀ ਬੇਸ ਤੇ। ਤੁਸੀਂ ਕਿਹੜੇ ਤਰੀਕੇ ਨਾਲ ਗਏ ਫਿਰ?
ਮੈਂ ਦੇਖੋ ਜੀ, ਰੱਬ ਨਾਲੋਂ ਹੀ ਕੋਈ ਅਚਾਨਕ ਬਹਾਨਾ ਹੀ ਬਣਿਆ। ਮੇਰਾ ਬ੍ਰਦਰ ਸੀ ਵੱਡਾ, ਉਹ ਸ਼ਹਿਰ ਇੱਦਾਂ ਗਿਆ, ਸ਼ਹਿਰ ਉਹਦਾ ਫਰੈਂਡ ਸੀ, ਉਹਨੇ ਉੱਦਾਂ ਹੀ ਵੈਸੇ ਉਹਨੂੰ ਕਹਿ ਤਾ ਵੀ ਚੱਲ ਆਪਾਂ ਯਾਰ ਬਾਹਰ ਚੱਲੀਏ ਹੁਣ।
ਹੂੰ ਹੂੰ
ਉਹ ਕਹਿੰਦਾ ਵੀ ਨਹੀਂ, ਆਪਾਂ ਬੱਚਿਆਂ ਵਾਲੇ ਹਾਂ, ਵੀ ਆਪਾਂ ਨਹੀਂ ਜਾ ਸਕਦੇ ਹੁਣ, ਵੀ ਸਾਡਾ ਛੋਟਾ ਬੇਲੀ ਹੈਗਾ, ਉਹਨੂੰ ਮੈਂ ਪੁੱਛ ਲੈਣਾ, ਉਹਦੇ ਕੋਲ ਪਾਸਪੋਰਟ ਹੈਗਾ, ਜੇ ਉਹਨੇ ਜਾਣਾ ਹੋਊ ਫਿਰ ਕਰ ਲੈਂਦੇ ਗੱਲ।
ਹੂੰ। ਤੇ ਅੱਜ ਤੋਂ ਵੀਹ ਸਾਲ ਪਹਿਲਾਂ ਤੇ ਇਹੋ ਹੀ ਲੋਕੀ ਕਹਿੰਦੇ ਵਲਾਇਤ ਚੱਲੇ ਆ, ਉਦੋਂ ਮੁਲਕਾਂ ਦਾ ਨਾਂ ਨਹੀਂ ਪਤਾ ਹੁੰਦਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਰਪ, ਉਦੋਂ ਤੇ ਇਹੋ ਕਹਿੰਦੇ ਵਲਾਇਤ ਜਾਣਾ।
ਪਤਾ ਤਾਂ ਚਲੋ ਏਜੰਟ ਦੱਸ ਦਿੰਦੇ ਵੀ ਤੁਸੀਂ ਫਲਾਣੇ ਥਾਂ 'ਤੇ ਜਾਣਾ, ਉੱਦਾਂ ਤਾਂ ਨਹੀਂ ਪਤਾ ਹੁੰਦਾ। ਵੈਸੇ ਕੋਈ ਸੁਪਨਾ ਵੀ ਹੈ ਨਹੀਂ ਸੀ ਵੀ ਇਹ ਜਾਵਾਂਗੇ ਏਡੇ ਮੁਲਕ 'ਚ।
ਤੇ ਸਿੱਧਾ ਤੁਸੀਂ ਇੰਗਲੈਂਡ ਗਏ ਇੱਥੋਂ ਇੰਡੀਆ ਤੋਂ ਕਿ ਖੱਜਲ ਖਵਾਰੀ ਝੱਲਣੀ ਪਈ?
ਨਹੀਂ, ਇੱਥੋਂ ਰਸ਼ੀਆ ਦਾ ਮੈਨੂੰ ਵੀਜ਼ਾ ਮਿਲਿਆ ਸੀ, ਰਸ਼ੀਆ ਦਾ ਵੀਜ਼ਾ ਲੈ ਕੇ ਦਿੱਤਾ ਸੀ ਏਜੰਟ ਨੇ।
ਅੱਛਾ।
ਪਰ ਏਜੰਟ ਨੇ ਸਾਰਾ ਕੁਝ ਦੱਸਿਆ ਹੋਇਆ ਸੀ ਪਹਿਲਾਂ ਵੀ ਕੀ ਮੁਸ਼ਕਲਾਂ ਆਉਣੀਆਂ, ਕੀ ਤੈਨੂੰ ਹੋਊਗਾ।
ਹਾਂ
ਵੀ ਉਹਨੇ ਮੈਨੂੰ ਸੱਦਿਆ ਆਪਣੇ ਕੋਲੇ, ਦਿਖਾ ਆਪਣਾ ਆਪ ਦੇਖਿਆ ਵੀ ਕਿੱਦਾਂ ਦਾ ਬੰਦਾ ਵਾ, ਕਿਹੜਾ ਜਾਣਾ ਵਾ, ਫਿਰ ਉਹਨੇ ਮੈਨੂੰ ਭੇਜਿਆ ਜੀ।
ਹਾਂ। ਵੀ ਉਹਨੇ ਸਾਰਾ ਦੱਸਿਆ ਵੀ ਆਹ ਤੰਗੀਆਂ ਆਉਣਗੀਆਂ, ਮੁਸੀਬਤਾਂ ਆਉਣਗੀਆਂ, ਪਰ ਤੁਸੀਂ ਉਹ ਮੁਸੀਬਤਾਂ ਸਾਰੀਆਂ ਮਤਲਬ ਕਹਿ ਤਾ ਵੀ ਝੱਲਾਂਗੇ।
ਆਹੀ ਉਹ ਕਿਉਂ
ਇੰਨਾ ਮਤਲਬ ਕਰੇਜ਼ ਸੀ ਤੁਹਾਡੇ ਅੰਦਰ ਕਿ ਉਹ ਗਾਂਹ ਵਧਣ ਦੀ ਤਰੱਕੀ ਸੀ, ਕੀ ਮਨ 'ਚ ਲੈ ਕੇ ਚੱਲੇ ਉਦੋਂ?
ਕਰੇਜ ਕਰੂਜ ਦਾ ਕੋਈ ਨਹੀਂ ਹੈ, ਸਿਰਫ ਗਰੀਬੀ ਦਾ ਕਰਕੇ ਹੀ ਸੀ।
ਵੀ ਘਰ ਦੀ ਗਰੀਬੀ ਕੱਢਣ ਵਾਸਤੇ।
ਘਰ ਦੀ ਗਰੀਬੀ ਕੱਢਣ ਵਾਸਤੇ ਹੀ ਇਹ ਸਟੈਪ ਚੁੱਕਣਾ ਪਿਆ ਨੇ, ਤੁਹਾਨੂੰ ਪਤਾ ਹੀ ਹੈ, ਇਹ ਚੱਕਣ ਨੂੰ ਜੀਅ ਨਹੀਂ ਕਰਦਾ।
ਹਾਂ। ਤੇ ਫਿਰ ਤੁਸੀਂ ਸਿੱਧਾ ਰਸ਼ੀਆ ਜਾਂਦੇ ਹੋ, ਕਿਹੜੇ ਸ਼ਹਿਰ 'ਚ ਜਾਂਦੇ ਹੋ,
ਮਾਸਕੋ 'ਚ ਉਤਰਦੇ ਸੀ, ਮਾਸਕੋ ਦਾ ਸਾਡੇ ਕੋਲ ਵੀਜ਼ਾ ਹੁੰਦਾ ਉੱਥੇ। ਫਿਰ ਉੱਥੇ ਉੱਦਾਂ ਤਿੰਨ ਕੁ ਸਾ ਤਿੰਨ ਕੁ ਮਹੀਨੇ ਦਾ ਸਾਡੇ ਕੋਲ ਵੀਜ਼ਾ ਸੀ, ਪਰ ਰਹੇ ਉੱਥੇ ਅਸੀਂ ਜਿੱਦਾਂ ਤਿੰਨ ਕੁ ਦਿਨ ਹੀ ਆ ਉਹ।
ਕਿੰਨਾ ਚਿਰ ਉੱਥੇ ਰਹਿੰਦੇ ਹੋ? ਹੂੰ। ਤਿੰਨ ਦਿਨ ਰਹੇ ਹੋ।
ਹਾਂਜੀ।
ਉਦੋਂ ਬਾਅਦ ਫਿਰ
ਉਦੋਂ ਬਾਅਦ 'ਚ ਉਹਨਾਂ ਨੇ ਸਾਨੂੰ ਮੂਵ ਕਰ ਲਿਆ, ਟੈਕਸੀਆਂ ਬੁਲਾ ਲਈਆਂ, ਟੈਕਸੀਆਂ ਦੇ ਵਿੱਚੋਂ ਅਗਲੇ ਬਾਰਡਰ 'ਤੇ ਲਿਜਾਣ ਲਈ ਸ਼ਾਮ ਨੂੰ ਲੈ ਗਏ ਸਾਨੂੰ।
ਕਿਹੜੇ ਕਿਹੜੇ ਬਾਰਡਰ ਥਾਣੀ ਲੰਘੇ ਹੋ, ਕੀ ਕੀ ਮਤਲਬ?
ਫਿਰ ਸਾਨੂੰ ਜਿੱਦਾਂ ਕੀਪ ਦਾ ਬਾਰਡਰ ਉਹਨਾਂ ਨੇ ਪਾਰ ਕਰਾਉਣਾ ਸੀ, ਉੱਥੇ ਮੋਹਰਲੇ ਜਿਹੜੇ ਉਹਨਾਂ ਦੇ ਸੈਟਿੰਗ ਕੀਤੀ ਹੁੰਦੀ ਗਾਂਹ ਖੜ੍ਹੇ ਸੀ, ਉਹਨਾਂ ਨੇ ਸਾਡੇ ਪਾਸਪੋਰਟ ਉੱਥੇ ਲੈ ਲਏ, ਸਾਨੂੰ ਉੱਧਰ ਮੂਵ ਕਰਤਾ, ਉਹ ਲੈ ਗਏ ਅਗਲੇ ਦੇਸ਼ ਵਾਲੇ ਸਾਨੂੰ।
ਹਾਂ ਜੀ। ਹੂੰ। ਆਮ ਅੱਜ ਕੱਲ੍ਹ ਵੀਡੀਓ ਵਾਇਰਲ ਹੁੰਦੀਆਂ ਵੀ ਆਪਾਂ ਪਿਛਲੇ ਦਿਨਾਂ ਦੇ ਅੰਦਰ ਵੇਖਿਆ ਵੀ ਇਹ ਵੀ ਇੱਕ ਦੁੱਧ ਦੁੱਧ ਵਾਲੇ ਟੈਂਕਰ ਜਾਂ ਤੇਲ ਵਾਲੇ ਟੈਂਕਰ ਦੇ ਵਿੱਚ ਉਹ ਅਮਰੀਕਾ ਦਾ ਬਾਰਡਰ ਪਾਰ ਕਰਾਉਂਦੇ ਮੈਕਸੀਕੋ ਤੋਂ, ਉਹ ਰਸਤੇ ਦੇ ਵਿੱਚ ਜਦੋਂ ਉੱਥੇ ਪਹੁੰਚਦੇ ਨੇ, ਕਿੰਨੇ ਉਹ ਸਾਰੇ ਉਹਨਾਂ ਦਮ ਹੀ ਘੁੱਟ ਜਾਂਦਾ ਤੇ ਲਗਭਗ ਚਾਲੀ ਪੰਜਾਹ ਜਣਿਆਂ ਦੀ ਮੌਤ ਹੋ ਜਾਂਦੀ ਹੈ। ਤੇ ਤੁਹਾਨੂੰ ਕੋਈ ਇਹੋ ਜਿਹੀ ਵੀ ਟੈਂਕਰਾਂ ਦੇ ਵਿੱਚ ਵੀ ਤੁਹਾਨੂੰ ਪਾਸ ਕਰਾਇਆ ਗਿਆ ਕੋਈ ਬਾਰਡਰ?
ਹਾਂਜੀ, ਸਾਨੂੰ ਵੀ ਦੁੱਧ ਵਾਲਾ ਜਿੱਦਾਂ ਆਪਣਾ ਛੋਟਾ ਜਿਹਾ ਚਾਰ ਸੌ ਸੱਤ ਟੈਂਕਰ ਹੁੰਦਾ, ਐਡਾ ਕੁ ਸੀ।
ਹਾਂ
ਉਹਦੇ ਜਿੱਦਾਂ ਉਹਦਾ ਪਿੱਛੋਂ ਬੰਦ ਨਹੀਂ ਸੀ, ਡੋਰਾਂ ਲੱਗੀਆਂ ਹੋਈਆਂ ਸੀ, ਪਰ ਉਹਦੇ ਵਿੱਚ ਤੁਹਾਨੂੰ ਪਤਾ ਫੋਰਟੀ ਸਿਕਸ ਜਾਣੇ, ਛਿਆਲੀ ਜਾਣੇ ਵਿੱਚ ਵੜਨੇ ਛੋਟੇ ਦੇ ਵਿੱਚ।
ਹਾਂ ਛਿਆਲੀ ਜਾਣੇ ਛੋਟੇ ਜਿਹੇ ਟੈਂਕਰ ਦੇ ਵਿੱਚ।
ਹਾਂਜੀ, ਬਹੁਤ ਔਖੇ ਹੋਏ, ਮੁਸ਼ਕਲ ਹੋ ਗਏ ਉਹਦੇ ਵਿੱਚ ਖੜ੍ਹੇ, ਪਰ ਉਹ ਥੋੜ੍ਹਾ ਟਾਈਮ ਉਹਨਾਂ ਨੇ ਚਲਾਇਆ।
ਹੂੰ ਹੂੰ
ਫਿਰ ਉਹ ਇੱਕ ਪਿੰਡ ਜਿਹੇ ਦੇ ਵਿੱਚ ਲੈ ਗਏ, ਪਿੰਡ 'ਚ ਲਿਜਾ ਕੇ ਸਾਨੂੰ ਉਹਨਾਂ ਨੇ ਲਾਹ ਲਿਆ ਉੱਥੇ।
ਹੂੰ ਹੂੰ
ਫਿਰ ਲਾਹੁਣ ਮੌਕੇ ਵੀ ਉਹ ਦੋ ਜਾਣੇ ਡਾਂਗਾਂ ਵਾਲੇ ਖਲੋ ਜਾਂਦੇ ਲਾਗੇ।
ਹੂੰ
ਜੇ ਉਹ ਕੋਈ ਬਾਹਲਾ ਤੇਜ਼ ਉਤਰਦਾ ਆ ਤਾਂ ਵੀ ਡਾਂਗ ਮਾਰਦੇ, ਜੇ ਸਹਿਜੇ ਉਤਰਦਾ ਤਾਂ ਵੀ ਡਾਂਗ ਮਾਰਦੇ ਆ।
ਅੱਛਾ, ਡਾਂਗਾਂ ਪੈਂਦੀਆਂ ਪੂਰੀਆਂ।
ਡਾਂਗਾਂ ਪੈਂਦੀਆਂ ਸੀ ਪੂਰੀਆਂ।
ਤੇ ਜਿਹੜੀਆਂ ਗੋਲੀਆਂ ਗਾਲੀਆਂ ਵੀ ਸੁਣੀਦਾ ਵੀ ਜੇ ਕੋਈ ਉੱਥੇ ਬਿਮਾਰ ਹੋ ਜਾਂਦਾ ਜਾਂ ਸੱਟ ਵੱਜ ਜਾਂਦੀ ਹੈ, ਉਹ ਡੌਂਕਰ ਜਿਹੜੇ ਨੇ ਗੋਲੀ ਮਾਰ ਦਿੰਦੇ ਨੇ।
ਉਹ ਤੋਂ ਅੱਗੇ ਆਏ ਫਿਰ ਜੰਗਲ ਆ ਨਾ, ਜੰਗਲਾਂ ਦੇ ਵਿੱਚ ਸਾਨੂੰ।
ਜੰਗਲ ਵੀ ਕ੍ਰੋਸ ਕੀਤੇ?
ਹਾਂਜੀ, ਜੰਗਲ ਜਿੱਦਾਂ ਸਾਨੂੰ ਫਿਰ ਪਹਿਲਾਂ ਤਾਂ ਹੋਰ ਵੀ ਹੈਗਾ, ਜਿੱਦਾਂ ਟਰੱਕ 'ਚ ਸਾਨੂੰ ਛੱਤੀ ਘੰਟੇ ਬੰਦ ਰੱਖਿਆ, ਛੱਤੀ ਘੰਟੇ ਉਹ ਲਗਾਤਾਰ ਟਰੱਕ ਚੱਲੀ ਗਿਆ।
ਅੱਛਾ। ਹੂੰ
ਛੱਤੀਆਂ ਘੰਟਿਆਂ ਬਾਅਦ ਜੰਗਲ 'ਚ ਲਿਜਾ ਕੇ ਉਹਨਾਂ ਨੂੰ।
ਛੱਤੀ ਘੰਟੇ ਲਗਾਤਾਰ ਉਹ ਦੁੱਧ ਵਾਲੇ ਟੈਂਕਰ ਦੇ ਵਿੱਚ ਰਹੇ ਹੋ ਤੁਸੀਂ, ਲਗਾਤਾਰ ਚੱਲਿਆ?
ਨਹੀਂ, ਦੁੱਧ ਵਾਲੇ ਕ ਉਹ ਟੈਂਕਰ ਤੋਂ ਬਾਅਦ 'ਚ ਇੱਕ ਉਹਨਾਂ ਨੇ ਟਰੱਕ ਹੋਰ ਚੇਂਜ ਕੀਤਾ, ਜਿਹਦੇ ਵਿੱਚ ਜਿੱਦਾਂ ਵੱਧ ਤੋਂ ਵੱਧ ਦੋ ਤਿੰਨ ਮੰਜਿਆਂ ਦੀ ਜਗ੍ਹਾ ਹੋਣੀ ਆ ਆਪਣੀ, ਜਿੰਨੇ ਕੁ ਮੰਜੇ ਹੁੰਦੇ ਵੱਡੇ।
ਤੇ ਉਹਦੇ ਛਿਆਲੀ ਜਾਣੇ ਸੋ।
ਉਹਦੇ ਵਿੱਚ ਛਿਆਲੀ ਜਾਣੇ ਬਹਾ ਕੇ, ਬਾਕੀ ਉੱਪਰ ਉਹਨਾਂ ਨੇ ਮੁਰਗੀਆਂ ਦਾ ਦਾਣਾ ਦੂਣਾ ਆਪਦਾ ਕੁਛ ਲੱਦਿਆ ਸੀ, ਪਿੱਛੇ ਵੀ ਲੱਦਿਆ ਸੀ ਵੀ ਕਿਸੇ ਨੂੰ ਪਤਾ ਨਾ ਲੱਗੇ ਕੌਣ ਆ ਵਿੱਚ।
ਬਿੱਠਾਂ ਬੁੱਠਾਂ ਸਿਰ 'ਚ ਹੀ ਪੈਂਦੀਆਂ ਗਈਆਂ।
ਉਹ ਨਹੀਂ, ਮੁਰਗੀਆਂ ਨਹੀਂ ਸੀ ਵਿੱਚ, ਉਹਨਾਂ ਦਾ ਦਾਣਾ ਸੀ।
ਉਹ ਇੱਕ ਦਾਣਾ ਸੀ ਓਕੇ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜੰਗਲ ਕ੍ਰਾਸ ਕੀਤੇ?
ਫਿਰ ਉਹ ਤੋਂ ਬਾਅਦ ਜੰਗਲ ਕ੍ਰੋਸ ਕੀਤੇ, ਜਿੱਦਾਂ ਇਹ ਆਪਣੇ ਮੰਨ ਲਓ ਆਰਮੀ ਦੀਆਂ ਗੱਡੀਆਂ ਆ, ਫੋਰ ਬਾਈ ਫੋਰ ਇੱਦਾਂ ਦੀਆਂ ਗੱਡੀਆਂ ਜੰਗਲਾਂ ਵਿੱਚ ਦੀ ਤੋੜ ਤਾੜ ਕੇ ਲਈ ਜਾਂਦੇ ਉਹ।
ਹੂੰ ਹੂੰ
ਫਿਰ ਉਹਨਾਂ ਨੇ ਜੰਗਲ 'ਚ ਜਾ ਕੇ ਲਾਹ ਤਾ ਸਾਨੂੰ ਛੱਤੀਆਂ ਘੰਟਿਆਂ ਬਾਅਦ।
ਓਕੇ।
ਹਾਂਜੀ।
ਵੀ ਜੰਗਲ ਕ੍ਰਾਸ ਕੀਤੇ ਤੁਸੀਂ ਉਹ, ਪਰ ਪੈਦਲ ਨਹੀਂ ਕੀਤੇ, ਉਹ ਮੈਂ ਗੱਡੀਆਂ ਦੇ ਜ਼ਰੀਏ ਕੀਤੇ ਨੇ।
ਨਹੀਂ, ਬਾਅਦ 'ਚ, ਉਸ ਤੋਂ ਬਾਅਦ ਪੈਦਲ ਸ਼ੁਰੂ ਹੁੰਦੇ ਆ ਜਿਹੜੇ ਮੈਂ ਕਈ ਜੰਗਲ ਉਹ ਉਹਨਾਂ ਨੇ ਗੱਡੀ ਰਾਹੀਂ ਕਰਾ ਕੇ ਫਿਰ ਛੱਤੀਆਂ ਘੰਟਿਆਂ ਬਾਅਦ ਸਾਨੂੰ ਉੱਥੇ ਲਾਇਆ।
ਅੱਛਾ।
ਕਈ ਬੰਦੇ ਜਿੱਦਾਂ ਗੱਡੀ ਦੇ ਵਿੱਚੋਂ ਉਤਰੇ, ਕਿਸੇ ਨੂੰ ਚੱਕਰ ਆਏ, ਕਿਸੇ ਨੂੰ ਕੁਛ, ਕਿਉਂਕਿ ਛੱਤੀ ਘੰਟੇ ਵਿੱਚ ਬੈਠੇ ਰਹਿਣਾ, ਨਾਲ ਲੱਤਾਂ ਸਿੱਧੀਆਂ ਹੁੰਦੀਆਂ ਸੀ। ਜੇ ਲੱਤ ਸਿੱਧੀ ਕਰਨੀ ਤਾਂ ਵੀ ਇੱਕ ਦੂਜੇ ਦੇ ਉੱਪਰ ਵਾਰੀ ਵਾਰੀ ਕਰਨੀ, ਵੀ ਲੱਤਾਂ ਇਕੱਠੀਆਂ ਕਰਕੇ ਬਹਿਣਾ ਪੈਣਾ।
ਹੂੰ ਉਹ ਸਮਾਂ ਚੇਤੇ ਅਜੇ ਤਾਈਂ ਹੈ, ਵੀਹ ਸਾਲ ਹੋ ਗਏ ਨੇ।
ਪੂਰਾ ਚੇਤੇ ਆਈ, ਜਦੋਂ ਚੇਤੇ ਕਰੀਦਾ, ਪਹਿਲੀ ਗੱਲ ਤਾਂ ਭੁੱਲੇ ਨਹੀਂ, ਨਹੀਂ ਤੇ ਚੇਤੇ ਰੱਖੀਦਾ ਉਹਨੂੰ ਵੀ ਇੱਦਾਂ ਆਏ ਸੀ, ਮੁਸ਼ਕਲ ਹੋ ਗਿਆ ਇਹ।
ਤੇ ਮਤਲਬ ਜੰਗਲਾਂ ਬਾਰੇ ਸੁਣਿਆ ਵੀ ਉੱਥੇ ਬੜੇ ਜ਼ਹਿਰੀਲੇ ਜਾਨਵਰ ਨੇ, ਸੱਪ ਸੱਪ ਵਗੈਰਾ ਨੇ, ਵੀ ਉਹ ਜੇ ਡੰਗ ਮਾਰਦੇ ਬੰਦਾ ਪਾਣੀ ਨਹੀਂ ਮੰਗਦਾ, ਉੱਥੇ ਜੜੀ ਬੂਟੀਆਂ ਬੜੀਆਂ ਘਾਤਕ ਨੇ। ਤੇ ਜਦੋਂ ਤੁਸੀਂ ਪੈਦਲ ਲੰਘੇ ਕੋਈ ਦਿੱਕਤਾਂ ਨਹੀਂ ਆਈਆਂ?
ਜਿੱਦਾਂ ਜਾਨਵਰ ਆ ਸੱਪ ਵਗੈਰਾ ਤਾਂ ਹੈ ਨਹੀਂ, ਕਿਉਂਕਿ ਉੱਥੇ ਠੰਡ ਬਹੁਤ ਆ।
ਓਕੇ।
ਅਤੇ ਬਾਕੀ ਜਿਹੜੀ ਬੂਟੀ ਬਾਟੀ, ਬੂਟੀ ਤਾਂ ਬਹੁਤ ਆ ਉੱਥੇ, ਬੜੇ ਤਰ੍ਹਾਂ ਦੀ ਆ। ਕਈ ਬੂਟੀ ਇੱਦਾਂ ਦੀ ਆ, ਹੱਥ ਵੀ ਲੱਗ ਗਿਆ ਅਤੇ ਤੁਹਾਡੇ ਖਾਰਸ਼ ਹੋਣ ਲੱਗ ਪੈਣੀ ਆ।
ਬਿਲਕੁਲ
ਆਪਾਂ ਨੂੰ ਉਹਦੇ ਬਾਰੇ ਪਤਾ ਹੀ ਨਹੀਂ ਕੀ ਆ ਇਹ, ਇਸ ਕਰਕੇ ਉਹਨਾਂ ਨੂੰ ਹੱਥ ਲਾਈਦਾ ਨਹੀਂ ਛੇਤੀ ਕੀਤਾ, ਉੱਦਾਂ ਵੈਸੇ ਲੱਗ ਜਾਵੇ ਤਾਂ ਲੱਗ ਜਾਵੇ।
ਜੀ। ਹੂੰ
ਉਹ ਤੋਂ ਬਾਅਦ ਫਿਰ ਸਾਨੂੰ ਤਿੰਨ ਦਿਨ ਉਹਨਾਂ ਨੇ ਜਿੱਦਾਂ ਜੰਗਲ ਦੇ ਵਿੱਚ ਤੋਰਿਆ ਲਗਾਤਾਰ ਦਿਨ ਪਰ ਰਾਤ।
ਤਿੰਨ ਦਿਨ ਲਗਾਤਾਰ।
ਘੰਟੇ ਘੰਟੇ ਦੀ ਸਟੇਅ ਦੇ ਕੇ।
ਹਾਂ।
ਜੇ ਪਾਣੀ ਆ ਗਿਆ, ਪਾਣੀ ਵਿੱਚ ਦੀ ਲੰਘਣਾ ਬੂਟਾਂ ਸਣੇ।
ਖਾਣ ਪੀਣ ਨੂੰ ਮਿਲਦਾ ਸੀ?
ਕੋਈ ਖਾਣ ਪੀਣ ਨੂੰ ਨਹੀਂ ਮਿਲਦਾ, ਸਿਰਫ ਉਹਨਾਂ ਨੇ ਜਿੱਦਾਂ ਟੌਫੀਆਂ ਹੁੰਦੀਆਂ ਆਪਣੀਆਂ ਇੱਦਾਂ ਦੇ ਤੀਆਂ ਵੀ ਪਾਣੀ ਤੁਹਾਡਾ ਮੂੰਹ ਨਾ ਸੁੱਕੇ ਥੋੜ੍ਹਾ ਜਿਹਾ।
ਹਾਂ।
ਪਾਣੀ ਜਿਹੜਾ ਪੀਣਾ ਉਹ ਪਹਾੜੀਆਂ ਦਾ ਉੱਪਰੋਂ ਜਿਹੜਾ ਆਉਂਦਾ ਉਹੀ ਪੀਂਦੇ ਰਹੇ ਹਾਂ।
ਅੱਛਾ।
ਕੁਛ ਨਹੀਂ ਖਾਣ ਨੂੰ, ਨਾ ਕੋਈ ਬ੍ਰੈਡ, ਨਾ ਕੋਈ ਰੋਟੀ, ਨਾ ਕੁਛ।
ਬੜੀਆਂ ਮਤਲਬ ਦਿੱਕਤਾਂ, ਬੜੀਆਂ ਮੁਸੀਬਤਾਂ। ਤੇ ਜਿਵੇਂ ਨਦੀਆਂ ਦਰਿਆ ਪਾਰ ਕੀਤੇ ਕੋਈ?
ਨਦੀਆਂ ਤਾਂ ਨਹੀਂ ਕੋਈ ਬਾਹਲੀਆਂ ਵੱਡੀਆਂ ਨਹੀਂ ਆਈਆਂ, ਸਿਰਫ ਜੰਗਲ ਹੀ ਪਾਰ ਕਰਾਏ। ਤਿੰਨ ਘਾਟੀਆਂ ਤਾਂ ਇੱਦਾਂ ਦੀਆਂ ਨਾ ਜੀ, ਸਿਰ ਨਾਲ ਉੱਚੀਆਂ ਘਾਟੀਆਂ ਆਪਣੀਆਂ ਸਿੱਧੀਆਂ ਹੀ ਆ।
ਹੂੰ। ਅੱਛਾ।
ਉਹ ਘਾਟੀਆਂ ਜਿਹੜੇ ਬੰਦੇ ਨੇ ਕੋਈ ਕੰਮ ਕਰ ਇੰਡੀਆ ਕੀਤਾ ਹੋਊਗਾ ਉਹੀ ਚੜ੍ਹਦਾ, ਨਹੀਂ ਤਾਂ ਪਿੱਛੇ ਹੀ ਡਿੱਗਦੇ ਸਾਰੇ।
ਤੁਸੀਂ ਛਿਆਲੀ ਦੇ ਛਿਆਲੀ ਪਹੁੰਚ ਗਏ ਹੋ?
ਛਿਆਲੀ ਜਿੱਦਾਂ ਅੱਧੇ ਕੁ ਸਾਡੇ ਨਾਲੋਂ ਵਿਛੜ ਗਏ।
ਹੂੰ
ਉੱਦਾਂ ਵੈਸੇ ਇੱਕ ਸਾਡੇ ਨਾਲ ਉੱਦਾਂ ਵੀ ਉਹ ਮਾਰ ਦੇਣ ਲੱਗੇ ਸੀ ਗੋਲੀ ਮਾਰ ਕੇ, ਉਹ ਚਲੋ ਉਹਨੂੰ ਪਰਮਾਤਮਾ ਰੱਖ ਗਿਆ, ਗੁਰੂ ਨਾਨਕ ਜਿੱਦਾਂ ਵੀ ਸਮਝ ਲਓ ਬੰਦਿਆਂ ਦੇ ਵਿੱਚ ਵੱਸ ਗਿਆ ਅਤੇ ਬਚ ਗਿਆ ਉਹ।
ਹੂੰ
ਉਹਦੀਆਂ ਜਿੱਦਾਂ ਲੱਤਾਂ ਗੋਡਿਆਂ ਤੋਂ ਥੱਲੇ ਲੱਤਾਂ ਉਹਦੀਆਂ ਸੀ, ਕੰਮ ਕਰਨੋਂ ਹਟ ਗਈਆਂ, ਮੱਲੀਆਂ ਦਾ ਸੀ ਆਪਣੇ।
ਹੂੰ ਹੂੰ ਹੂੰ
ਫਿਰ ਅਸੀਂ ਉਹਨੂੰ ਜਿੱਦਾਂ ਚੱਕ ਕੇ ਕੋਸ਼ਿਸ਼ ਕੀਤੀ ਵੀ ਤਿੰਨ ਜਾਣੇ ਲੈ ਜਾਂਦੇ, ਉਹ ਫਿਰ ਡੌਂਕਰ ਨੇ ਸਾਡੇ ਤੋਂ ਖੋਹ ਲਿਆ।
ਹੂੰ
ਕਹਿੰਦਾ ਵੀ ਨਹੀਂ, ਤੁਸੀਂ ਲਿਜਾ ਨਹੀਂ ਸਕਦੇ, ਮੈਂ ਇਹਨੂੰ ਸ਼ੂਟ ਕਰ ਦੇਣਾ। ਉਹਨੇ ਪਿਸਤੌਲ ਕੱਢ ਲਿਆ ਵਿੱਚੋਂ।
ਜੀ।
ਪਰ ਚਲੋ ਉਹਦੀ ਵਧੀ ਸੀ, ਬਾਬੇ ਨਾਨਕ ਨੇ ਉਹਦੇ ਵਿੱਚ ਵਸਿਆ ਡੌਂਕਰ ਦੇ, ਕਹਿੰਦਾ ਤੁਸੀਂ ਲੈ ਜਾਓ ਇਹਨੂੰ, ਲਿਜਾ ਸਕਦੇ ਕੋਈ ਨਹੀਂ।
ਫਿਰ ਤੁਸੀਂ ਚੱਕ ਕੇ ਲਗੇ ਉਹਨੂੰ ਫਿਰ?
ਫਿਰ ਅਸੀਂ ਉਹਨੂੰ ਚੱਕ ਕੇ ਲਗਾਏ।
ਹੂੰ।
ਫਿਰ ਉਹ ਡੌਂਕਰਾਂ ਨੂੰ ਪਤਾ ਲੱਗ ਗਿਆ। ਫਿਰ ਉਹ ਜਿਹੜੇ ਬੰਦੇ ਗਾਂਹ ਜਾਂਦੇ ਹੁੰਦੇ ਸੀ ਉਹਨਾਂ ਨੂੰ ਫਿਰ ਜਿੱਦਾਂ ਲਿਆ ਲਿਆ ਕੇ ਚੁਕਾ ਚੁਕਾ ਕੇ ਲਈ ਗਿਆ ਉਹਨੂੰ ਰਾਹ 'ਚ।
ਤੁਹਾਨੂੰ ਕੁੱਟਿਆ ਮਾਰਿਆ?
ਨਹੀਂ, ਇੱਧਰ ਕੋਲੋਂ ਠੀਕ ਹੀ ਰਹੇ, ਕੁੱਟਿਆ ਕੱਟਿਆ ਨਹੀਂ ਕਿਸੇ ਨੇ।
ਹੂੰ।
ਵੈਸੇ ਉੱਦਾਂ ਉਹ ਹੈ ਬਹੁਤ ਆ ਵੀ ਜੇ ਕੋਈ।
ਇੰਗਲੈਂਡ ਦੇ ਤੁਸੀਂ ਪੈਸੇ ਦਿੱਤੇ ਇੱਥੋਂ ਜਾਣ ਦੇ?
ਹਾਂਜੀ, ਪੈਸੇ
ਉਹਨਾਂ ਦਿਨਾਂ 'ਚ ਕਿੰਨੇ ਪੈਸੇ ਲੱਗੇ ਹੋਣਗੇ?
ਉਦੋਂ ਮੇਰੇ ਲੱਗਾ ਸੀ ਛੇ ਲੱਖ ਦਸ ਹਜ਼ਾਰ ਜੀ।
ਛੇ ਲੱਖ ਅੱਜ ਤੋਂ ਵੀਹ ਸਾਲ ਪਹਿਲਾਂ ਕੀਮਤ ਹੀ ਬੜੀ ਸੀ ਉਦੋਂ, ਦੋ ਢਾਈ ਲੱਖ ਨੂੰ ਕਿੱਲਾ ਜ਼ਮੀਨ ਸੀ।
ਹਾਂ ਹਾਂਜੀ ਹਾਂਜੀ,
ਵੀ ਦੋ ਲੱਖ ਨੂੰ ਕਿੱਲਾ ਉਹ ਜ਼ਮੀਨ ਉਦੋਂ।
ਇੰਨੇ ਕੁ ਨੂੰ ਹੀ ਹੋਣੀ। ਹਾਂਜੀ।
ਵੀ ਅੱਜ ਕਹੀਏ ਤੇ ਅੱਜ ਵੀ ਮਤਲਬ ਜਿਵੇਂ ਲੱਖਾਂ ਦੇ ਹਿਸਾਬ ਨਾਲ ਲੈਂਦੇ ਨੇ ਵੀ ਅੱਜ ਇੰਗਲੈਂਡ ਦਾ ਵੈਸੇ, ਪਰ ਅੱਜ ਥੋੜ੍ਹਾ ਸੌਖਾ ਹੋ ਗਿਆ, ਸਿੱਧਾ ਜਹਾਜ਼ ਨਾਲ ਜਾ ਰਹੇ ਨੇ
ਅੱਜ ਤੇ ਅੱਜ ਕੱਲ੍ਹ ਤਾਂ ਪ ਪੜ੍ਹਾਈ ਕਰੋ, ਜਿਹੜਾ ਆਈਲੈਟਸ ਕਰਦਾ, ਪਲੱਸ ਟੂ ਕਰਦਾ ਅਤੇ ਉਹ ਸਿੱਧਾ ਚੱਲ ਜਾਂਦਾ ਹੈ।
ਲੀਗਲ ਤਰੀਕੇ ਨਾਲ।
ਹਾਂਜੀ, ਲੀਗਲ ਤਰੀਕੇ ਨਾਲ। ਉਹ ਲੋਕ ਇੱਦਾਂ ਦਾ।
ਤੇ ਫਿਰ ਉਹ ਫਿਰ ਇਹ ਆ ਵੀ ਉੱਥੇ ਤੁਸੀਂ ਕਿੰਨੇ ਚਿਰ 'ਚ ਪਹੁੰਚਦੇ ਹੋ ਇੰਡੀਆ ਤੋਂ ਤੁਸੀਂ ਇੰਗਲੈਂਡ? ਅੱਜ ਤੇ ਬੰਦਾ ਜਹਾਜ਼ 'ਚ ਛਿਆਂ ਸੱਤਾਂ ਘੰਟਿਆਂ ਪਹੁੰਚ ਜਾਂਦਾ, ਤੇ ਉਦੋਂ ਤੁਸੀਂ ਕਿੰਨਾ ਚਿਰ ਲੱਗਾ? ਛੇ ਸੱਤ ਘੰਟੇ ਦਾ ਜਹਾਜ਼ ਦਾ ਸਫ਼ਰ ਕਿੰਨੇ ਸਮੇਂ, ਕਿੰਨੇ ਮਹੀਨੇ ਲੱਗ ਗਏ, ਕਿੰਨੇ ਦਿਨ ਲੱਗ ਗਏ?
ਸਾਨੂੰ ਤਾਂ ਦੇਖੋ ਜੀ ਅੱਠ ਘੰਟੇ ਤਾਂ ਸਾਨੂੰ ਰਸ਼ੀਆ ਜਾਣ ਦੇ ਹੀ ਲੱਗ ਗਏ ਜਹਾਜ਼ ਰਾਹੀਂ।
ਅੱਛਾ। ਹਾਂ
ਅਤੇ ਫਿਰ ਜਿੱਦਾਂ ਮੈਨੂੰ ਤੇਰ੍ਹਾਂ ਦਿਨ ਲੱਗ ਗਏ ਆ, ਜਿੱਦਾਂ ਮਾੜੇ ਜਿਹੜੇ ਦੇਸ਼ ਦੂਸ਼ ਸੀ, ਜੰਗਲ ਸੀ, ਇਹਨਾਂ ਦੇ ਵਿੱਚ ਦੀ ਲੰਘਦਿਆਂ ਲੰਘਦਿਆਂ ਨੂੰ।
ਹਾਂ।
ਅਤੇ ਟੋਟਲ ਮੈਨੂੰ ਦੋ ਮਹੀਨੇ ਲੱਗ ਗਏ ਇੰਗਲੈਂਡ ਜਾਣ ਨੂੰ।
ਦੋ ਮਹੀਨੇ ਲੱਗ ਗਏ ਇੰਗਲੈਂਡ ਪਹੁੰਚਦਿਆਂ।
ਹਾਂਜੀ।
ਤੇ ਫਿਰ ਇੰਗਲੈਂਡ ਜਾ ਕੇ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਇੰਗਲੈਂਡ ਜਾ ਕੇ ਤਾਂ ਚਲੋ ਬਾਬੇ ਮਿਹਰ ਹੀ ਰੱਖੀ, ਕੋਈ ਮੁਸ਼ਕਲ ਨਹੀਂ ਆਈ ਏਡੀ।
ਹਾਂ
ਉੱਦਾਂ ਵੈਸੇ ਉਦੋਂ ਹੈ ਨਹੀਂ ਸੀ ਕੋਈ ਜਾਣ ਪਛਾਣ, ਫਿਰ ਵੀ ਚਲੋ ਹੈਗੇ ਸੀ ਆਪਣੇ ਬੰਦੇ, ਉਹਨਾਂ ਨੇ ਚਲੋ ਬਹੁਤ ਸਾਥ ਦਿੱਤਾ, ਕੰਮ ਕਾਰ 'ਤੇ ਕਰੀ ਲਵਾ ਤਾ ਆਪਾਂ ਨੂੰ।
ਜੀ।
ਫਿਰ ਮਿਹਨਤ ਕੀਤੀ ਪੂਰੀ।
ਮਿਹਨਤ ਕੀਤੀ ਤੇ ਗਰੀਬੀ ਚੱਕਣ ਵਾਸਤੇ ਗਏ ਹੋ, ਗਰੀਬੀ ਚੱਕੀ ਗਈ, ਕੀ ਖੱਟਿਆ ਤੇ ਗਵਾਇਆ ਕੀ?
ਦੇਖੋ ਜੀ, ਪੈਸੇ ਵੱਲੋਂ ਤਾਂ ਚਲੋ ਮਹਾਰਾਜ ਨੇ ਬਹੁਤ ਕਿਰਪਾ ਕੀਤੀ, ਗਰੀਬੀ ਤੇ ਚਲੋ ਚੱਕੀ ਗਈ, ਸਾਰਾ ਕੁਛ ਚੱਕਿਆ ਗਿਆ ਵਾ, ਪਰ ਜਿਹੜਾ ਘਾਟਾ ਪੈ ਗਿਆ ਉਹ ਨਹੀਂ ਕਦੀ ਪੂਰਾ ਹੋ ਸਕਦਾ, ਉਹ ਪੈਸੇ ਨਾਲ ਵੀ ਨਹੀਂ ਪੂਰਾ ਹੋਣ ਵਾਲਾ। ਮਾਂ ਪਿਓ ਵੀ ਚੱਲ ਗਏ, ਭਰਾ ਵੀ ਚੱਲ ਗਿਆ ਇੱਕ ਮੇਰਾ, ਉਦੋਂ ਮੇਰੀ ਦਾਦੀ ਵੀ ਜਿਉਂਦੀ ਸੀ, ਉਹ ਵੀ ਚੱਲ ਗਈ।
ਹੂੰ ਹੂੰ ਚਾਚੇ ਤਾਇਆਂ ਦੇ ਪੁੱਤ, ਆਂਢੀ ਗੁਆਂਢੀ, ਰਿਸ਼ਤੇਦਾਰ, ਪਤਾ ਨਹੀਂ ਕਿੰਨੇ ਕੁ ਸਾਂਝੇ ਟੁੱਟ ਗਏ ਨਾ।
ਇਹ ਚੀਜ਼ਾਂ ਦਾ ਘਾਟਾ। ਹਾਂਜੀ, ਸਾਡੇ ਚਾਚੇ ਦਾ ਇੱਕ ਪੋਤਰਾ ਸੀ, ਉਹ ਵੀ ਜਵਾਨ ਸੀ ਵਿਚਾਰਾ, ਉਹ ਵੀ ਪਤਾ ਨਹੀਂ ਲੱਗਾ, ਉਹ ਵੀ ਚੱਲ ਗਿਆ। ਹੋਰ ਆਂਢ ਗੁਆਂਢ ਦੇ ਪਿੰਡ ਦੇ ਵਿੱਚੋਂ ਜੀ ਘੱਟੋ ਘੱਟ ਮੈਨੂੰ ਲੱਗਦਾ ਨਹੀਂ ਤੇ ਪੰਜਾਹ ਦੇ ਲਾਗੇ ਬੰਨੇ ਬੰਦੇ ਚੱਲ ਗਏ ਹੁਣ, ਜ਼ਿਆਦਾ ਹੀ ਹੋ ਸਕਦੇ ਆ, ਘੱਟ ਨਹੀਂ ਇਹ ਤੋਂ।
ਪਰ ਦੇਖੋ ਜਿਨ੍ਹਾਂ ਦੇ ਦਿਨ ਬਦਲਣ ਵਾਸਤੇ ਗਏ ਸੋ ਮਾਂ ਬਾਪ ਦੇ, ਤੇ ਉਹਨਾਂ ਚੰਗੇ ਦਿਨ ਵੇਖੇ ਨਹੀਂ ਹੈ। ਉਹ ਅੱਜ ਤੁਹਾਨੂੰ ਮਿਲ ਮਿਲਣ ਨੂੰ ਤਰਸ ਗਏ। ਆਪਾਂ ਗੱਲ ਕੀਤੀ ਪਹਿਲਾਂ ਵੀ ਮਾਂ ਮਤਲਬ ਇਹੋ ਕਹਿੰਦੀ ਰਹੀ ਆਖਰੀ ਦਮ ਤੱਕ ਵੀ ਮੈਨੂੰ ਮੇਰਾ ਪੁੱਤ ਮਿਲ ਜੇ ਤੇ ਮੇਰੇ ਸਾਹ ਪ੍ਰਾਣ ਸੌਖੇ ਲੰਘ ਜਾਣਗੇ, ਨਿਕਲ ਜਾਣਗੇ।
ਹਾਂਜੀ ਹਾਂਜੀ ਹਾਂਜੀ, ਉਹ ਆਖਰੀ ਦਮ ਤੱਕ ਉਹਦੀ ਖੁਆਇਸ਼ ਇਹੀ ਸੀ। ਬਾਬਾ ਜੀ ਦੇ ਕੋਲੇ ਵੀ ਉਹ ਜਾਂਦੇ ਸੀ ਨਾਨਕਸਰ, ਉਹਨਾਂ ਕੋਲੇ ਵੀ ਇਹੀ ਜਾ ਕੇ ਕਹਿੰਦੀ ਹੁੰਦੀ ਸੀ, ਬਸ ਮੇਰਾ ਪੁੱਤ ਮਿਲ ਜੇ, ਭਾਵੇਂ ਮੈਨੂੰ ਅਗਲੇ ਦਿਨ ਹੀ ਰੱਬ ਲੈ ਜੇ।
ਅੱਛਾ, ਤੁਸੀਂ ਕਿੰਨੇ ਭੈਣ ਭਰਾ ਸੋ?
ਹਾਂਜੀ। ਅਸੀਂ ਚਾਰ ਭਰਾ ਸੀ ਅਤੇ ਦੋ ਭੈਣਾਂ ਸੀ ਸਾਡੀਆਂ।
ਤੁਸੀਂ ਸਭ ਤੋਂ ਵੱਡੇ ਕਿ ਛੋਟੇ?
ਮੈਂ ਅਸੀਂ ਛੋਟੇ ਹਾਂ ਜੀ ਸਭ ਤੋਂ।
ਸਭ ਤੋਂ ਛੋਟੇ।
ਹਾਂਜੀ।
ਤੇ ਛੋਟਾ ਤੇ ਮਾਂ ਦਾ ਹੁੰਦਾ ਵੀ ਲਾਡਲਾ, ਤੇ ਇੱਕ ਮਾਂ ਦਾ ਲਾਡ ਵੀ ਉਹਦੇ ਨਾਲ, ਤੇ ਉੱਤੋਂ ਪੈ ਜੇ ਵਿਛੋੜਾ, ਤੇ ਵਿਛੋੜਾ ਉਹਦੇ ਲਈ ਬਾਹਲਾ ਦੁਖਦਾਈ ਸੀ ਹੈਂ।
ਬਹੁਤ ਜ਼ਿਆਦਾ ਜੀ, ਬਹੁਤ।
ਵੀ ਉਹਨੇ ਤੇ ਪਲ ਪਲ ਯਾਦ ਕੀਤਾ ਹੋਊਗਾ ਮੈਨੂੰ ਲੱਗਦਾ ਵੀ ਹੋ ਸਕਦਾ ਤੁਸੀਂ ਕੰਮ 'ਚ ਕਿਤੇ ਇੱਧਰ ਉੱਧਰ ਹੋ ਗਏ ਹੋਵੋ, ਚਿੱਤ ਹੋਰ ਪਾਸੇ ਲੱਗ ਜੇ, ਪਰ ਮਾਂ ਦਾ ਤੇ ਖਿਆਲ ਤੁਹਾਡੇ 'ਚ।
ਪਰ ਇੱਦਾਂ ਸੀ, ਯਾਦ ਕਰਦੇ ਸੀ, ਪਰ ਮੈਨੂੰ ਮਾਲੂਮ ਨਹੀਂ ਸੀ ਕਰਦੇ ਵੀ ਇਹਦੇ ਦਿਲ 'ਤੇ ਨਾ ਕੋਈ ਲੱਗੇ, ਵੀ ਇਹ ਕਿਤੇ ਕਵੇ ਨਾ ਵੀ ਮਾਂ ਕਰਦੀ। ਉੱਦਾਂ ਵੈਸੇ ਕਹਿੰਦੀ ਹੁੰਦੀ ਸੀ ਮੈਂ ਠੀਕ ਠਾਕ ਆ, ਕੋਈ ਮੇਰਾ ਫਿਕਰ ਨਾ ਕਰੀ, ਹੁਣ ਮੈਨੂੰ ਪਤਾ ਤੂੰ ਆ ਜਾਣਾ ਵਾ।
ਹਾਂ ਹਾਂ
ਇੰਨਾ ਹੀ ਕਹਿੰਦੀ ਸੀ ਮੈਨੂੰ, ਇੱਦਾਂ ਨਹੀਂ ਕਹਿੰਦੀ ਵੀ ਜਾਂ ਮੈਂ ਠੀਕ ਨਹੀਂ ਗੀ ਜਾਂ ਕਿੱਦਾਂ ਵਾ।
ਵੀ ਤੁਸੀਂ ਬੜੇ ਰਿਸ਼ਤੇ ਗਵਾਲੇ। ਵੇਖੋ ਇਸ ਸਟੋਰੀ ਦੇ ਵਿੱਚੋਂ ਕਹਿੰਦੇ ਵੀ ਘਰ ਦੀ ਗਰੀਬੀ ਕੱਢਣ ਵਾਸਤੇ ਗਿਆ ਸਾਂ, ਚਲੋ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਗਰੀਬੀ ਤੇ ਨਿਕਲ ਗਈ, ਪਰ ਜਿਨ੍ਹਾਂ ਦੀ ਕੱਢਣ ਵਾਸਤੇ ਗਿਆ ਉਹ ਰਹੇ ਨਹੀਂ। ਕਹਿੰਦੇ ਵੀ ਉਹ ਅੱਜ ਮੈਂ ਦੁਨੀਆ ਦੀ ਸਾਰੀ ਦੌਲਤ ਪੈਸਾ ਵੀ ਇੱਕ ਪਾਸੇ ਰੱਖ ਦਿਆਂ ਤੇ ਉਹ ਰਿਸ਼ਤੇ, ਮਾਂ ਵਰਗਾ ਰਿਸ਼ਤਾ, ਪਿਓ ਵਰਗਾ ਰਿਸ਼ਤਾ, ਭਰਾ ਵਰਗਾ ਰਿਸ਼ਤਾ, ਦਾਦੀ ਵਰਗਾ ਰਿਸ਼ਤਾ, ਚਾਚੇ ਤਾਇਆਂ ਦੇ ਪੁੱਤਾਂ ਵਰਗਾ ਰਿਸ਼ਤਾ ਉਹ ਕਿਤੇ ਲੱਭਣਾ। ਸੋ ਮਾਂ ਬਾਪ ਦਾ ਵਿਛੋੜਾ, ਫਿਰ ਜਦੋਂ ਉੱਥੇ ਤੁਹਾਨੂੰ ਖਬਰਾਂ ਮਿਲੀਆਂ ਫਿਰ ਤੁਹਾਡੇ ਤੇ ਕੀ ਬੀਤੀ?
ਉਹ ਦੇਖੋ ਜੀ, ਫਿਰ ਤਾਂ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਵਾ, ਬੰਦਾ ਮਜਬੂਰ ਬਹੁਤ ਹੁੰਦਾ ਫਿਰ।
ਹੌਸਲਾ ਦਿਲ ਵੱਡਾ ਹੀ ਕਰਨਾ ਪੈਂਦਾ, ਹੋਰ ਇਹ ਤੋਂ ਵੱਧ ਕੁਛ ਨਹੀਂ ਹੋ ਸਕਦਾ ਜੀ।
ਫਿਰ ਤੁਸੀਂ ਇੰਨਾ ਵੀਹ ਸਾਲ ਕਿਉਂ ਲਾਤੇ, ਤੁਸੀਂ ਉੱਥੇ ਪੱਕੇ ਨਹੀਂ ਹੋ ਸਕੇ?
ਕਿਉਂਕਿ
ਕਾਰਨ ਕੀ ਬਣਿਆ ਵੀ ਕਿਉਂ ਤੁਸੀਂ ਉੱਥੋਂ ਮਤਲਬ ਕਿਉਂ ਨਹੀਂ ਆ ਸਕੇ?
ਕਾਰਨ ਇਹ ਕੋਈ ਰੀਜਨ ਹੀ ਹੈ ਨਹੀਂ ਸੀ, ਕਿਉਂਕਿ ਉੱਥੇ ਗੌਰਮੈਂਟਾਂ ਦੇ ਲਾਅ ਹੀ ਹੈ ਨਹੀਂ ਇੱਦਾਂ ਦੇ ਕੋਈ ਪੱਕਾ ਕਰ ਦੇਣ।
ਹੂੰ
ਕਿਉਂਕਿ ਬਾਅਦ 'ਚ ਫਿਰ ਜਿੱਦਾਂ ਜਿੱਦਾਂ ਲਾਅ ਨਿਕਲੇ ਆ, ਉੱਦਾਂ ਉੱਦਾਂ ਆਪਾਂ ਵਿਆਹ ਕਰਾਇਆ ਫਿਰ ਉੱਥੇ।
ਅਪਲਾਈ ਕਰ।
ਹਾਂਜੀ, ਫਿਰ ਹਾਂਜੀ, ਵਿਆਹ ਮੇਰਾ ਉੱਥੇ ਹੀ ਹੋਇਆ ਫਿਰ।
ਵਿਆਹ ਉੱਥੇ ਹੋਇਆ ਫਿਰ ਤੁਹਾਡਾ ਇੰਗਲੈਂਡ? ਵਾਈਫ ਤੁਹਾਡੇ ਉੱਥੋਂ ਦੇ ਸਨ?
ਨਹੀਂ, ਵਾਈਫ ਮੇਰੇ ਇੰਡੀਆ ਤੋਂ ਹੀ ਗਏ ਉੱਦਾਂ ਹੀ।
ਉਹ ਕਿਵੇਂ ਪੱਕੇ ਹੋ ਗਏ?
ਉਹ ਵਰਕ ਪਰਮਿਟ 'ਤੇ ਗਏ ਸੀ। ਹਾਂਜੀ, ਫਿਰ ਸਾਡੇ ਬੱਚਾ ਹੋਇਆ, ਫਿਰ ਜਿੱਦਾਂ ਬੱਚੇ ਦਾ।
ਓਕੇ, ਬੱਚੇ ਦੇ ਆਧਾਰ ਤੇ ਉਹ ਮਤਲਬ ਉਹਨਾਂ ਮੁਲਕਾਂ ਦੇ ਵਿੱਚ ਵੀ ਜਨਮ ਦੇ ਆਧਾਰ ਤੇ, ਮੈਰਿਜ ਦੇ ਆਧਾਰ ਤੇ ਕਰਦੇ।
ਹਾਂਜੀ ਹਾਂਜੀ ਹਾਂਜੀ, ਬੱਚੇ ਦੇ ਬੇਸ 'ਤੇ ਫਿਰ ਸਾਨੂੰ ਜਿੱਦਾਂ ਪੇਪਰ ਮਿਲੇ ਜੀ।
ਬੱਚਾ ਹੁਣ ਕਿੰਨੇ ਚਿਰ ਦਾ, ਕਿੰਨੇ ਬੱਚੇ ਨੇ?
ਇੱਕ ਮੁੰਡਾ ਹੀ ਹੈ ਜੀ ਮੇਰਾ, ਇੱਕ ਬੱਚਾ ਹੀ ਆ ਅਤੇ ਸਾਢੇ ਕੁ ਛੇ ਸਾਲ ਦਾ ਹੈਗਾ ਹੁਣ।
ਅੱਛਾ, ਹਾਂ। ਤੇ ਮਾਤਾ ਦੀ ਡੈਥ ਕਿਹੜੇ ਸਾਲ ਹੁੰਦੀ ਹੈ?
ਆਹ ਲਾਸਟ ਈਅਰ ਹੀ ਹੋਈ ਹੈ ਹਜੇ।
ਓਹੋ, ਇੱਕੀ ਚ ਉਹਨਾਂ ਦੀ ਡੈਥ ਹੁੰਦੀ, ਬਾਈ ਤੁਸੀਂ ਆ ਜਾਂਦੇ ਹੋ।
ਹਾਂਜੀ,
ਉਹਨਾਂ ਨੂੰ ਪਤਾ ਸੀ ਮੇਰੇ ਪੁੱਤ ਨੇ ਹੁਣ ਮੈਨੂੰ ਮਿਲਣ ਆਉਣਾ?
ਇਹੀ ਸੀ, ਉਹਨੂੰ ਪਤਾ ਸੀ ਵੀ ਹੁਣ ਮੇਰੇ ਪੁੱਤ ਨੂੰ ਆਉਣ ਵਾਲਾ ਹੀ ਆ, ਇਹੀ ਚਾਅ ਸੀ ਉਹਨੂੰ, ਇਹੀ ਉਹਦੇ ਮਨ 'ਚ ਕੋਈ ਸੀ, ਤਾਂ ਹੀ ਉਹ ਕਹੇ ਨਹੀਂ, ਕਹਿੰਦੀ ਨਹੀਂ ਸੀ ਮੈਂ ਠੀਕ ਨਹੀਂ ਗੀ। ਉਹ ਕਹਿੰਦੀ ਮੈਂ ਠੀਕ ਹਾਂ, ਤੂੰ ਹੁਣ ਆਉਣ ਵਾਲਾ, ਮੈਨੂੰ ਪਤਾ ਹੁਣ ਮੈਂ ਠੀਕ ਹੋ ਗਈ। ਕਿਉਂਕਿ ਉਹ ਮੇਰੇ ਮੁੰਡੇ ਨਾਲ ਬਹੁਤ ਅਟੈਚਮੈਂਟ ਸੀ ਉਹਨਾਂ ਦੀ, ਦਾਦੀ ਪੋਤੇ ਦੀ ਗੱਲਾਂ ਬਹੁਤ ਕਰਦੇ ਫੋਨ 'ਤੇ।
ਵੀਡੀਓ ਕਾਲ ਵੀਡੀਓ ਕਾਲ ਤੇ ਗੱਲਬਾਤ ਹੁੰਦੀ ਸੀ, ਪਰ ਵੇਖੋ ਮਾਂ ਇੱਕ ਉਹੀ ਮਿਲਣ ਦੀ ਤਾਂਘ ਆਪਣੇ ਮਨ 'ਚ ਹੀ ਲੈ ਕੇ ਸੰਸਾਰ ਤੋਂ ਹੈ ਨਾ ਰੁਖਸਤ ਹੋ ਗਈ।
ਹਾਂਜੀ ਹਾਂਜੀ, ਇਹ ਤਾਂ ਹੋ ਗਏ। ਹਾਂਜੀ
ਉਹ ਘਾਟਾ ਮਤਲਬ ਰਹੇਗਾ, ਇਹ ਰੰਜ ਰਹੇਗਾ ਸਾਰੀ ਜ਼ਿੰਦਗੀ ਵੀ ਮੈਂ ਮਾਂ ਨੂੰ ਦੁਬਾਰਾ ਨਹੀਂ ਮਿਲ ਸਕਦਾ।
ਹਾਂਜੀ ਹਾਂਜੀ, ਉਹ ਤਾਂ ਅੱਜ ਵੀ ਕੋਈ ਵੀ ਗੱਲ ਕਰਦਾ ਉਹ ਤਾਂ ਆਟੋਮੈਟਿਕਲੀ ਹੁੰਦਾ ਹੀ ਹੈ।
ਵੇਖੋ ਦਰਸ਼ਕੋ, ਮਨ ਭਰ ਆਇਆ ਵੀਰ ਦਾ ਵੀ ਮਾਂ ਦਾ ਵਿਛੋੜਾ ਜਿਹੜਾ ਕਹਿਣਾ ਬੜਾ ਸੌਖਾ ਪਰ ਝੱਲਣਾ ਬੜਾ ਔਖਾ ਹੈ। ਆਪਾਂ ਕਹਿ ਦਿੰਦੇ ਜਹਾਜ਼ ਤੇ ਸੱਤ ਘੰਟੇ ਦਾ ਸਫ਼ਰ ਏ, ਪਰ ਸੱਤ ਘੰਟੇ ਦਾ ਸਫ਼ਰ ਕਿੰਨੇ ਸਾਲਾਂ ਦਾ ਵਿਛੋੜਾ ਪਾ ਦਿੰਦਾ। ਵੇਖੋ ਵੀਹ ਸਾਲਾਂ ਦਾ ਵਿਛੋੜਾ, ਸੱਤ ਘੰਟਿਆਂ ਦਾ ਸਫ਼ਰ। ਅੱਜ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੱਚੇ ਤੁਰੇ ਜਾਂਦੇ ਨੇ, ਮਾਪੇ ਭੇਜੀ ਜਾਂਦੇ ਨੇ। ਪਰ ਕੀ ਕਹਿਣਾ ਚਾਹੁੰਦੇ ਜੇ ਅਖੀਰ ਦੇ ਵਿੱਚ, ਮਤਲਬ ਮੰਨ ਲਓ ਵੀ ਜਿਹੜੇ ਬੱਚੇ ਆਪਣਾ ਜਿੰਦੇ ਸਰਮਾਏਦਾਰ ਨੇ ਉਹਨਾਂ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ? ਅੱਜ ਕਰੇਜ਼ ਜਿਹਾ ਬਣ ਗਿਆ, ਅੱਜ ਮਤਲਬ ਲਾਈਫ ਦਾ ਇੱਕ ਸਟੇਟਸ ਸਿੰਬਲ ਜਿਹਾ ਬਣ ਗਿਆ ਵੀ ਯਾਰ ਮੇਰਾ ਪੁੱਤ ਕੈਨੇਡਾ, ਉਹ ਕਹਿੰਦਾ ਜੀ ਮੇਰਾ ਮੇਰੀ ਘਰ ਵਾਲੀ ਅਮਰੀਕਾ, ਕੋਈ ਕਹਿੰਦਾ ਜੀ ਮੇਰਾ ਮਤਲਬ ਪੁੱਤ ਆਸਟ੍ਰੇਲੀਆ, ਕੋਈ ਕਹਿੰਦਾ ਮੇਰੀ ਕੁੜੀ ਆਸਟ੍ਰੇਲੀਆ। ਇੱਕ ਮਤਲਬ ਇੱਕ ਇਹਨੂੰ ਕਿਵੇਂ ਵੇਖਦੇ ਜੇ ਵੀ ਜਿਹੜਾ ਸਰਮਾਏਦਾਰ ਉਹਨੂੰ ਜਾਣਾ ਚਾਹੀਦਾ, ਕੀ ਉੱਥੋਂ ਦੀਆਂ ਸਹੂਲਤਾਂ ਖਿੱਚਦੀਆਂ, ਕਿਵੇਂ ਮਤਲਬ?
ਮੈਂ ਤਾਂ ਪਹਿਲਾਂ ਇਹੀ ਕਹੂੰਗਾ ਵੀ ਜਿਹੜਾ ਤਾਂ ਸਰਮਾਇਆਦਾਰ ਜਿਹਦਾ ਵਧੀਆ ਇੱਥੇ ਕਾਰੋਬਾਰ ਚੱਲਦਾ, ਕੋਈ ਅੱਠ ਦਸ ਖੇਤ ਹੈਗੇ ਆ, ਉਹਨੂੰ ਤਾਂ ਕਦੀ ਭੁੱਲ ਕੇ ਵੀ ਕਿਤੇ ਵੀ ਨਹੀਂ ਜਾਣਾ ਚਾਹੀਦਾ। ਆਪਣੇ ਦੇਸ਼ ਨਾਲ ਦੀ ਰੀਸ ਨਹੀਂ ਗੀ।
ਹੂੰ
ਇੱਥੇ ਕੰਮ ਕਰੇ ਅਤੇ ਖਾਵੇ ਪੀਵੇ, ਵਧੀਆ ਆ, ਆਪਣੇ ਮਾਂ ਪਿਓ ਦੇ ਵਿੱਚ ਰਹੇ, ਮਾਂ ਪਿਓ ਤੋਂ ਵੱਧ ਕੁਛ ਨਹੀਂ ਗਾ।
ਇੱਥੇ ਜੀ। ਵਾਹ ਜੀ।
ਹਾਂ।
ਮਾਂ ਪਿਓ ਤੋਂ ਵੇਖੋ ਅੱਜ ਜਿਨ੍ਹਾਂ ਨੇ ਗਵਾਲੇ ਨੇ ਨਾ, ਜਿਨ੍ਹਾਂ ਕੋਲ ਹੈਗੇ ਨੇ ਉਹ ਕਦਰ ਨਹੀਂ ਕਰ ਰਹੇ, ਜਿਨ੍ਹਾਂ ਨੇ ਗਵਾਲੇ ਨੇ ਉਹ ਤਰਸਦੇ ਨੇ। ਇਹ ਵੇਖੋ, ਬੜੀਆਂ ਅੱਜ ਸਮਾਜ ਦੇ ਵਿੱਚੋਂ ਬੜੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਵੀ ਜਿਨ੍ਹਾਂ ਦੇ ਕੋਲ ਮਾਂ-ਬਾਪ ਨੇ ਉਹ ਜਿਉਂਦਿਆਂ ਦੀ ਕਦਰ ਨਹੀਂ ਕਰ ਰਹੇ, ਉਹ ਕੱਖਾਂ ਤੋਂ ਹੌਲੇ ਕੀਤੇ ਪਏ ਨੇ, ਤੇ ਜਿਨ੍ਹਾਂ ਨੇ ਗਵਾਲੇ ਨੇ ਉਹ ਅੱਜ ਅੱਥਰੂ ਭਰਦੇ ਪਏ ਨੇ। ਸੋ ਉਹਨਾਂ ਨੇ ਇਹ ਗੱਲ ਕੀਤੀ ਵੀ ਜਿਨ੍ਹਾਂ ਕੋਲ ਕੋਈ ਚਾਰ ਛਿੱਲੜ ਹੈ ਨਹੀਂ ਨਾ, ਉਹ ਕਦੇ ਨਾ ਜਾਣ। ਵੇਖੋ, ਪੈਸੇ ਕਰਕੇ ਅਸੀਂ ਆਪਣੇ ਦਿਨ ਬਦਲਣ ਵਾਸਤੇ ਚੱਲੇ ਹਾਂ, ਪਰ ਮੈਂ ਵੇਖਦਾ ਵੀ ਜਿਹੜਾ ਇੱਥੇ ਡੱਕਾ ਨਹੀਂ ਭੰਨਦਾ ਉੱਥੇ ਮਿਹਨਤ ਕਰਨ ਲੱਗ ਪੈਂਦਾ। ਮੁਲਕਾਂ ਦੇ ਵਿੱਚ ਇਹੋ ਜਿਹੀ ਤੇ ਕਲਾ ਹੈਗੀ ਏ ਵੀ ਬੰਦਾ ਉੱਥੇ ਵਿਹਲਾ ਨਹੀਂ ਰਹਿੰਦਾ।
ਚੱਕਰ ਇਹ ਹੈ ਜੀ, ਉੱਥੇ ਜਾ ਕੇ ਫਿਰ ਕਰਨਾ ਹੀ ਪੈਣਾ, ਮਜਬੂਰੀ ਬਣ ਜਾਂਦੀ, ਕਿਉਂਕਿ ਉੱਥੇ ਫਿਰ ਨਹੀਂ ਕਰਦੇ ਫਿਰ ਗੁਜ਼ਾਰਾ ਨਹੀਂ ਹੋਣਾ, ਖਰਚਾ ਨਹੀਂ ਚੱਲਣਾ ਕੋਈ, ਪਤਾ ਹੀ ਹੁੰਦਾ ਸਿਰ ਪੈ ਜਾਂਦੀ ਵੀ ਹੁਣ ਕਰਨਾ ਹੀ ਪੈਣਾ, ਇੰਨਾ ਪੈਸਾ ਲੈ ਕੇ ਆਏ ਆ। ਪਹਿਲਾਂ ਚਾਅ ਹੁੰਦਾ ਆ, ਬਾਅਦ 'ਚ ਪਤਾ ਲੱਗਦਾ ਕੀ ਆ ਉੱਥੇ।
ਹੁਣ ਤੁਸੀਂ ਚਾਲੀ ਸਾਲ ਉਮਰ ਏ, ਵੀਹ ਸਾਲ ਤੁਸੀਂ ਉੱਥੇ, ਅੱਧੀ ਤੁਹਾਡੀ ਬਾਹਰਲੇ ਮੁਲਕਾਂ ਲੰਘ ਗਈ, ਅੱਧੀ ਇੱਥੇ ਹਨਾ ਪਹਿਲਾਂ ਲੰਘੀ, ਛੋਟੇ ਬਚਪਨ ਤੇ ਕੋਈ ਪਤਾ ਵੀ ਨਹੀਂ ਹੁੰਦਾ, ਕੋਈ ਅੱਠ ਦਸ ਸਾਲ ਤੇ ਐਵੇਂ ਲੰਘ ਜਾਂਦੇ ਨੇ। ਉੱਥੇ ਚੰਗੀ ਚੀਜ਼ ਤੁਹਾਨੂੰ ਕਿਹੜੀ ਲੱਗੀ? ਇਹ ਤੇ ਤੁਸੀਂ ਕਹਿ ਤਾ ਵੀ ਪਰਿਵਾਰ ਤੇ ਜਿਹਦੇ ਕੋਲ ਚਾਰ ਛਿੱਲੜ ਨੇ ਜਾਂ ਪਰਿਵਾਰ ਉਹ ਕਦੀ ਨਾ ਛੱਡੇ, ਨਾ ਪੈਲੀ ਛੱਡੇ ਤੇ ਨਾ ਜੀ ਛੱਡੇ, ਪਰ ਉੱਥੇ ਚੰਗੀ ਚੀਜ਼ ਕਿਹੜੀ ਹੈ ਵੀ ਜਿਹੜੀ ਅੱਜ ਅੱਜ ਨੌਜਵਾਨ ਨੂੰ ਖਿੱਚਦੀ ਪਈ?
ਚੰਗੀ ਚੀਜ਼ ਤਾਂ ਇਹੀ ਆ ਵੀ ਸਿਸਟਮ ਜਿਹੜਾ ਵਾ, ਸਿਸਟਮ ਦਾ ਕਰਕੇ ਹੀ ਜ਼ਿਆਦਾ ਦੁਨੀਆ ਉੱਥੇ ਜਾ ਰਹੀ ਆ। ਪੈਸੇ ਦਾ ਕਰਕੇ ਮੇਰੇ ਹਿਸਾਬ ਨਾਲ ਤਾਂ ਕੋਈ ਹੋਊਗਾ ਜਿਹਦਾ ਨਹੀਂ ਗੁਜ਼ਾਰਾ ਚੱਲਦਾ ਜਾ ਰਿਹਾ, ਸਿਸਟਮ ਦੇ ਹਿਸਾਬ ਨਾਲ ਜਾ ਰਿਹਾ, ਕਿਉਂਕਿ ਇੱਥੇ ਸਿਸਟਮ ਨਹੀਂ ਸਹੀ ਲੋਕਾਂ ਨੂੰ ਲੱਗ ਰਿਹਾ। ਕਿਉਂਕਿ ਇੱਕ ਤਾਂ ਨਸ਼ਾ ਬਹੁਤ ਹੋ ਰਿਹਾ ਵਾ, ਨਸ਼ੇ 'ਤੇ ਕੋਈ ਨਹੀਂ ਰੋਕ ਹੋ ਰਹੀ, ਅਤੇ ਇੱਕ ਆਪਣਾ ਕੋਈ ਮਾ ਗਰੀਬ ਦੀ ਤਾਂ ਇੱਥੇ ਸੁਣਵਾਈ ਕੋਈ ਨਹੀਂ ਗੀ।
ਦੇਖੋ, ਵੀਰ ਜੀ ਨੇ ਵੀ ਗੱਲ ਬੜੀ ਪਾਇਦਾਰ ਕਹੀ ਹੈ ਵੀ ਸਿਸਟਮ ਤੋਂ ਦੁਖੀ ਹੋ ਕੇ। ਇਹਦੇ ਕੋਈ ਸ਼ੱਕ ਨਹੀਂ, ਅੱਜ ਸਿਸਟਮ ਸਾਡਾ ਬਹੁਤ ਗੰਧਲਾ ਹੋ ਗਿਆ, ਬੱਚੇ ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਨੇ। ਉੱਥੇ ਇਹ ਆ ਵੀ ਉੱਥੇ ਹਰੇਕ ਨੂੰ, ਬੇਰੁਜ਼ਗਾਰ ਨੂੰ ਵੀ ਰੁਜ਼ਗਾਰ ਹੈ ਤੇ ਜਿਹੜਾ ਮਿਹਨਤ ਕਰਨ ਵਾਲਾ ਉਹਦੇ ਵਾਸਤੇ ਰੁਜ਼ਗਾਰ ਹੈ ਹੀ ਬਹੁਤ ਜ਼ਿਆਦਾ। ਪਰ ਮੈਨੂੰ ਇਉਂ ਲੱਗਦਾ ਵੀ ਚਲੋ ਇਹ ਵੀ ਗੱਲ ਇਹਨਾਂ ਦੀ ਠੀਕ ਹੈ, ਸਹੂਲਤਾਂ ਇੱਕ ਪਾਸੇ ਰਹਿ ਜਾਂਦੀਆਂ, ਸਿਸਟਮ ਇੱਕ ਪਾਸੇ ਰਹਿ ਜਾਂਦਾ ਹੈ। ਰੌਲਾ ਕਰੰਸੀ ਦਾ ਵੀ ਹੈ ਜੀ, ਜਦੋਂ ਉੱਧਰ ਦਾ ਰੁਪਈਆ ਇੱਥੇ ਆ, ਮੈਨੂੰ ਲੱਗਦਾ ਵੀ ਜੇ ਅੱਜ ਕਰੰਸੀ ਇੰਗਲੈਂਡ ਦੀ ਤੇ ਭਾਰਤ ਦੀ ਇੱਕ ਹੋ ਜੇ ਤੇ ਤੁਸੀਂ ਕਿੱਥੇ ਰਹਿਣਾ ਚਾਹੋਗੇ?
ਚਾਹੇ ਤਾਂ ਇੱਥੇ ਰਹਿ।